ਵੈਸੇ ਮੈਂ ਅਮੂਮਨ ਸਿੰਗਰਾਂ ਵਾਲੀਆਂ ਜਿਹੜੀਆਂ ਛੋਟੀਆਂ-ਮੋਟੀਆਂ ਕਹਿ ਲਓ ਕਿ ਵਿਵਾਦ ਵਾਦ ਵਾਲੀਆਂ ਖਬਰਾਂ ਹੁੰਦੀਆਂ, ਮੈਂ ਥੋੜਾ ਗੁਰੇਜ਼ ਕਰਦਾ ਹਾਂ, ਪਰੰਤੂ ਇਸ ਖਬਰ ਦੇ ਵਿੱਚ ਇੱਕ ਕਿਤੇ ਨਾ ਕਿਤੇ ਇੱਕ ਪੱਖ ਲੁਕਿਆ ਹੋਇਆ ਜਿਹਦੇ ਤੇ ਆਪਾਂ ਗੱਲ ਕਰੀਏ। ਜੋ Sunanda Sharma ਨੇ ਕਿਹਾ ਨਾ ਕਿ ਦੇਖੋ ਜੀ, ਮਤਲਬ ਕਿ ਕੁਝ ਬੰਦੇ, ਉਹ ਹੁਣ ਸੋਚਣ ਵਾਲੀ ਗੱਲ ਹੈ ਕਿ ਕੁੜੀ ਸਿੰਗਰ ਹੈ, ਸਟਾਰ ਹੈ, ਬੜੇ ਸਟਰਗਲ ਤੋਂ ਬਾਅਦ ਉਹ ਬਣੀ ਹੈ, ਛੋਟੀ ਉਮਰ ਦੇ ਵਿੱਚ ਉਸਨੇ ਸ਼ੋਹਰਤ ਹਾਸਲ ਕੀਤੀ ਹੈ, ਤਾਂ ਕੀ ਕਹਿ ਰਹੀ ਹੈ ਕਿ ਬਿਜ਼ਨਸ ਕੰਟਰੈਕਟ ਦੇ ਦਾਅਵੇ ਜਿਹੜੇ ਆ ਉਹ ਝੂਠੇ ਕੀਤੇ ਜਾ ਰਹੇ, ਮਤਲਬ ਕਿ ਥਰਡ ਪਾਰਟੀ ਵੱਲੋਂ ਲੈਣ ਦੇਣ ਇਹ ਕਹਿ ਕੇ ਕੀਤਾ ਜਾ ਰਿਹਾ ਕਿ ਇਹ ਸਾਡੇ ਨਾਲ ਕੰਟਰੈਕਟ ਵਗੈਰਾ 'ਚ ਹੈ, ਤਾਂ ਉਹ ਜਿਹੜੀ ਕੋਈ ਡੀਲ ਕਰ ਰਹੇ ਆ ਮੈਂ ਉਹਦੇ ਵਾਸਤੇ ਜ਼ਿੰਮੇਵਾਰ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ। ਉਹ ਮੈਂ ਰਾਤੀ ਮੈਨੂੰ ਕਿਸੇ ਨੇ ਭੇਜਿਆ ਉਹ ਸਕਰੀਨਸ਼ਾਟ, ਤੇ ਮੈਂ ਉੱਥੇ ਜਦੋਂ ਵੇਖਿਆ, ਮੈਨੂੰ ਪਹਿਲਾਂ ਤਾਂ ਕੁਝ ਚੀਜ਼ਾਂ ਦੀ ਸਮਝ ਨਹੀਂ ਆਈ, ਫਿਰ ਮੈਂ ਦੂਜੀ ਤੀਜੀ ਵਾਰੀ ਪੜ੍ਹਿਆ ਤਾਂ ਮੈਂ ਸਮਝ ਗਿਆ ਕਿ ਇਹ ਕੁੜੀ ਕਿਉਂ ਦੁਖੀ ਹੋ ਰਹੀ ਹੈ। ਉਹ ਵਿਚਾਰੀ ਕਹਿ ਰਹੀ ਸੀਗੀ ਕਿ ਮੇਰੇ ਕੋਲ ਤੇ ਆਪਦਾ ਘਰ ਵੀ ਨਹੀਂ, ਸ਼ਾਇਦ ਉਹਨਾਂ ਦੇ ਮਾਂ-ਪਿਓ ਚੋਂ ਇੱਕ ਜਣੇ ਦੀ ਡੈਥ ਹੋਈ ਹੈ ਤੇ ਸਦਮੇ 'ਚ ਹੈ, ਮਤਲਬ ਕੋਈ ਸਾਰੀਆਂ ਆਪੋ ਆਪਣੀਆਂ ਜੋ ਵੀ ਹੁੰਦੀਆਂ ਨੇ ਮਜਬੂਰੀਆਂ ਆਪਣੀਆਂ ਉਹ ਗਿਣਾ ਰਹੀ ਹੈ ਕਿ ਮੇਰੇ ਕੋਲ ਤੇ ਘਰ ਵੀ ਨਹੀਂ ਹੈਗਾ ਆਪਦਾ। ਦੇਖੋ ਕਿੰਨੀ ਤਗੜੀ ਸਟਾਰ, ਮੈਨੂੰ ਯਾਦ ਹੈ ਉਹਦਾ ਇੱਕ ਗੀਤ ਬੜਾ ਸੁਪਰਹਿੱਟ ਹੋਇਆ ਸੀਗਾ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਮੇਰੇ ਖਿਆਲ ਦੇ ਨਾਲ ਕਾਫੀ ਸਾਲ ਹੋ ਗਏ ਹੁਣ ਗਾਣੇ ਆਏ ਨੂੰ। ਉਸ ਤੋਂ ਬਾਅਦ ਉਹ ਬਿੱਗ ਬੌਸ ਦੇ ਵਿੱਚ ਵੀ ਜਾ ਕੇ ਆਈ ਹੈ, ਸ਼ਾਇਦ ਗੈਸਟ ਐਂਟਰੀ ਸੀਗੀ, ਮਤਲਬ ਕਿ ਉਹ ਕਹਿ ਰਹੀ ਹੈ ਕਿ ਮੇਰੇ ਕੋਲ ਘਰ ਨਹੀਂ ਹੈਗਾ। ਸੋ ਗੱਲ ਸਰ ਇਹ ਹੈ ਕਿ ਸਾਡੇ ਮਿਊਜ਼ਿਕ ਇੰਡਸਟਰੀ 'ਚ ਕੁਝ ਐਸੇ ਬੰਦੇ ਹੈਗੇ ਆ, ਦੇਖੋ ਕੰਟਰੈਕਟ ਹੋਣੇ ਕੋਈ ਮਾੜੀ ਗੱਲ ਨਹੀਂ ਹੁੰਦੀ, ਮਤਲਬ ਕਿ ਮੈਂ ਸਟਰਗਲਰ ਹਾਂ, ਮੇਰੇ ਕੋਲ ਕੁਝ ਨਹੀਂ ਹੈ, ਕੋਈ ਬੰਦਾ ਪੈਸੇ ਲਾ ਰਿਹਾ, ਉਹਦਾ ਹੱਕ ਬਣਦਾ ਹੈ ਕਿ ਉਹ ਕੁਝ ਫਾਇਦਾ ਸੋਚੇਗਾ ਕਿ ਅੱਜ ਮੈਂ ਤੇਰੇ ਤੇ ਦਾਅ ਖੇਡ ਰਿਹਾ, ਫਰਜ਼ ਕਰ ਕਿ ਜੇ ਕੱਲ ਨੂੰ ਤੇਰੀ ਗੱਡੀ ਚੱਲ ਨਿਕਲਦੀ ਹੈ ਤਾਂ ਬਾਈ ਤੂੰ ਇੰਨਾ ਚਿਰ ਜਾਂ ਇੰਨਾ ਕੁਝ ਮੈਨੂੰ ਦੇਵੇਂਗਾ, ਤਾਂ ਮੈਂ ਕਹਿੰਦਾ ਕਿ ਹਾਂ ਯਾਰ ਅੱਜ ਮੇਰੇ ਕੋਲ ਕੁਝ ਨਹੀਂ ਹੈ, ਸਾਲ ਛੇ ਮਹੀਨੇ ਕੋਈ ਬੰਦਾ ਕਿਸੇ ਕੰਟਰੈਕਟ 'ਚ ਲੈ ਕੇ ਆਪਣੀ ਕਮਾਈ ਕਰ ਲੂਗਾ, ਚਲੋ ਸੌਦਾ ਇੱਕੋ ਜਿਹਾ। ਇਹ ਹੋ ਗਈ ਮਿਊਚੁਅਲ ਅੰਡਰਸਟੈਂਡਿੰਗ ਜਾਂ ਕਹਿ ਲਓ ਕਿ ਕੰਸੈਂਟ ਆਪਣਾ। ਪਰ Punjabi Music Industry 'ਚ ਇਹ ਇੱਕ ਲੁਕਵਾਂ ਪੱਖ ਹੈ ਕਿ ਕੁਝ ਬੰਦੇ ਇਹਨਾਂ ਕੰਟਰੈਕਟਸ ਦੇ ਵਿੱਚ ਉੱਲਾ ਕਹਿ ਲਓ, ਕੁਝ ਬੰਦੇ ਕਹਿ ਰਹੇ ਆ, ਸਾਰੇ ਬੰਦੇ ਇੰਡਸਟਰੀ 'ਚ ਬੇਈਮਾਨ ਨਹੀਂ ਹੈਗੇ, ਬਹੁਤ ਅੱਛੇ ਇਨਸਾਨ ਨੇ। ਤਾਂ ਹਾਂਜੀ, ਸੁਨੰਦਾ ਦੇ ਫਾਦਰ ਦੀ ਡੈਥ ਹੋਈ ਹੈ, ਜੈਦੀਪ ਜੀ ਨੇ ਕਨਫਰਮ ਕਰ ਦਿੱਤਾ। ਤਾਂ ਮਤਲਬ ਉਹ ਇਹਨਾਂ ਚੀਜ਼ਾਂ ਦਾ ਫਾਇਦਾ ਚੁੱਕਦੇ। ਹੁਣ ਦੇਖੋ ਠੀਕ ਆ, ਕਿਸੇ ਨੇ ਪੈਸਾ ਧੇਲਾ ਲਾਇਆ, ਉਹਨੇ ਆਪਦਾ ਵਸੂਲ ਕਰਨਾ, ਉਹ ਕੰਟਰੈਕਟ ਕੋਈ ਛੇ ਮਹੀਨੇ ਸਾਲ ਦਾ ਹੋਵੇ ਜਾਂ ਕੁਝ ਪਰਸੈਂਟ ਕਮਿਸ਼ਨ ਰੱਖ ਲਿਆ ਜਾਵੇ ਕਿ ਕੱਲ ਨੂੰ ਸ਼ੋਜ਼ ਵਗੈਰਾ ਲਾਏਗਾ ਤਾਂ ਸਾਲ ਛੇ ਮਹੀਨੇ ਇੰਨੀ ਕਮਾਈ ਦਾ ਇੰਨਾ ਸ਼ੇਅਰ ਅਸੀਂ ਲੈਣਦਾਰ ਆ ਬਈ, ਠੀਕ ਹੈ ਨਾ ਜੀ। ਪਰੰਤੂ ਕੁਝ ਬੰਦਿਆਂ ਨੇ ਆ, ਤੁਸੀਂ ਦੇਖੋ ਮੈਂ ਹੁਣ ਨਾਂ ਨਹੀਂ ਲਊਂਗਾ, ਤੁਸੀਂ ਆਪ ਹੀ ਸਮਝ ਜਾਣਾ, ਕਿ ਕੁਝ ਗਾਇਕਾਂ ਨੇ ਜਿਹੜੇ ਉਹ ਗਾਣੇ ਗੁਣੇ ਨਾ ਗੁੱਸੇ 'ਚ ਗਾਏ ਹੋਏ ਆ ਕਿ ਕੁਝ ਵੱਡੇ ਸਟਾਰਾਂ ਨੇ ਜਦੋਂ ਉਹ ਸਟਰਗਲਰ ਸੀਗੇ ਉਹਨਾਂ ਨੂੰ ਬਹੁਤ ਖੱਜਲ ਕੀਤਾ ਇਹਨਾਂ ਚੀਜ਼ਾਂ ਰਾਹੀਂ। ਇੱਕ ਮਾਨਸੇ ਜ਼ਿਲ੍ਹੇ ਦਾ ਮੁੰਡਾ ਹੈ, ਸਟਾਰ ਹੈ ਇਸ ਟਾਈਮ, ਤੇ ਤੁਹਾਨੂੰ ਪਤਾ ਹੈ ਨਾ ਕਿ ਉਹਦਾ ਵੀ ਰੌਲਾ ਸੀਗਾ ਇਸ ਤਰ੍ਹਾਂ ਦਾ, ਤੇ ਉਹ ਬੜੇ ਠੋਕ ਠੋਕ ਕੇ ਗੀਤ ਲਿਖਦਾ ਇੱਦਾਂ, ਪ੍ਰਾਹੁਣਾ ਸ਼ਬਦ ਵੀ ਕਈ ਵਾਰ ਇਸਤੇਮਾਲ ਕਰਦਾ। ਹਾਲਾਂਕਿ ਮੈਂ ਇਸ ਤਰ੍ਹਾਂ ਦੀ ਸ਼ਬਦਾਵਲੀ ਨੂੰ ਸਹੀ ਨਹੀਂ ਮੰਨਦਾ, ਸਾਹਿਤਿਕ ਕੋਈ ਵੀ ਵਿਧਾ ਉਹਦੇ ਵਿੱਚ, ਪਰੰਤੂ ਇਹ ਚੀਜ਼ਾਂ ਲੁਕਵੇਂ ਪੱਖ ਤੋਂ ਹੈ ਕਿ ਜਿਨ੍ਹਾਂ ਦੀ ਮੋਨੋਪੋਲੀ ਹੈ ਸਭ, ਜੇ ਜਦੋਂ ਕੋਈ ਉਹਨਾਂ ਦੇ ਟੈਲੈਂਟ ਅੜਿੱਕੇ ਚੜ੍ਹ ਜਾਂਦਾ, ਉਹ ਚੂਸ ਲੈਂਦੇ ਨੇ, ਨਿਚੋੜ ਦਿੰਦੇ ਆ। ਇੱਕ ਪਿੱਛੇ ਜੇ ਮੇਰੇ ਖਿਆਲ ਦੇ ਨਾਲ, ਹਾਂਜੀ ਆਹੀ ਗੱਲ ਮੈਂ ਕਹਿ ਰਿਹਾ ਸੀ ਸਤਨਾਮ ਸਿੰਘ ਜੀ, ਕਿ ਹਸਨ ਮਾਨਕ ਦਾ ਵੀ ਕੰਟਰੈਕਟ ਦਾ ਦੇਖੋ ਨਾ ਕਿੱਡੀ ਵੱਡੀ ਕਹਿ ਲਓ ਕਿ ਕੰਟਰੋਵਰਸੀ ਬਣ ਗਈ ਸੀ। ਉਹ ਵੀ ਮੁੱਦਾ ਕੰਟਰੈਕਟ ਦਾ ਹੀ ਸੀਗਾ, ਬੜਾ ਵਾਦ ਵਿਵਾਦ ਚੱਲਿਆ। ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਬਾਕੀ ਜਿਹੜਾ ਸਿੰਗਰ ਹੁੰਦਾ, ਹੁਣ ਖਾਸ ਤੌਰ ਤੇ ਕੁੜੀ ਹੈ ਜਿਹੜੀ, ਉਹ ਜ਼ਿਆਦਾ ਕੋਈ ਕਿਤੇ ਖੁੱਲ੍ਹ ਕੇ ਆਪਣਾ ਵਿਰੋਧ ਵੀ ਨਹੀਂ ਜਤਾ ਸਕਦੀ। ਉਹਨੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਕੇਤਕ ਕਿਹਾ ਕਿ ਅਗਾਂਹ ਮੈਂ ਕਾਨੂੰਨੀ ਕਾਰਵਾਈ ਕਰੂੰਗੀ। ਤਾਂ ਮੇਰੇ ਖਿਆਲ ਦੇ ਨਾਲ ਦੂਸਰੇ ਸਿੰਗਰ, ਔਰ ਕਦੇ ਵੀ ਤੁਸੀਂ ਮਾਨਕ ਦੇ ਟਾਈਮ ਤੋਂ ਚੱਕ ਲਓ, ਉਸ ਤੋਂ ਵੀ ਪਿੱਛੇ ਚੱਕ ਲਓ, ਮੈਨੂੰ ਇੱਕ ਸਿੰਗਰ ਨੇ ਦੱਸਿਆ ਸੀਗਾ ਕਿ ਪਹਿਲੀ ਕੋਸ਼ਿਸ਼ ਇਹਨਾਂ ਦੀ ਜਥੇਬੰਦੀ ਬਣਾਉਣ ਦੀ ਸੱਤਰ ਅੱਸੀ ਦੇ ਦਹਾਕੇ 'ਚ ਕੀਤੀ ਗਈ ਸੀ ਸ਼ਾਇਦ। ਤਾਂ ਉਸਨੇ ਕਿਹਾ ਕਿ ਅੱਜ ਮੈਂ ਵੀਹ ਸੌ ਪੱਚੀ 'ਚ ਤੇਰੇ ਨਾਲ ਗੱਲ ਕਰ ਰਿਹਾ, ਨਾ ਉਦੋਂ ਬਣੀ, ਨਾ ਸਾਡੇ ਟਾਈਮ ਬਣੀ, ਤੇ ਨਾ ਹੁਣ ਇਹ ਅਗਾਂਹ ਵੀਹ ਸੌ ਪੰਜਾਹ ਤੱਕ ਬਣਨੀ ਹੈ। ਇਹ ਇੱਕ ਨਹੀਂ ਹੁੰਦੇ ਸਿੰਗਰ, ਇਹ ਬੜੀਆਂ ਲੱਤਾਂ ਖਿੱਚਣ ਵਾਲੇ ਕਹਿ ਲਓ ਹੁੰਦੇ ਆ। ਸਿੱਧੂ ਨਾਲ ਰੌਲਾ ਸੀਗਾ ਤਾਂ ਕਿੰਨਾ ਖਿਲਾਰਾ ਪਿਆ। ਇਹ ਕੰਟਰੈਕਟਾਂ ਦਾ ਮੈਂ ਤੁਹਾਨੂੰ ਕਹਿ ਰਿਹਾ ਜੀ, ਇਹ ਕੰਟਰੈਕਟਾਂ ਦਾ ਬੜਾ ਰੌਲਾ ਪੈਂਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ। ਹੁਣ ਉਹਦੇ ਵਿੱਚ ਦੇਖੋ, ਮੈਂ ਜਿਵੇਂ ਕਹਿ ਰਿਹਾ ਕਿ ਜਿੱਤੇ ਕੁਝ ਕਲਾਕਾਰ ਹੋਣ, ਹਿੰਮਤ ਕਰਨ, ਇਹ ਕੁੜੀ ਨੂੰ ਪੁੱਛਣ ਵੀ ਕੀ ਰੌਲਾ, ਕੀ ਨਿਬੇੜਾ ਹੋ ਸਕਦਾ, ਬੈਠ ਕੇ ਜੇ ਨਿਬੇੜਾ ਹੁੰਦਾ ਤਾਂ ਬਿਹਤਰ ਹੈ, ਨਹੀਂ ਤਾਂ ਸਾਥ ਦੇਣਾ ਚਾਹੀਦਾ ਯਾਰ। ਪਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਿੰਗਰ ਇਕਜੁੱਟ ਨਹੀਂ ਹੁੰਦੇ। ਇਹ ਤੇ ਇਦਾਂ ਦੇ ਜਿਵੇਂ ਸਾਡੇ ਪੱਤਰਕਾਰਾਂ 'ਚ ਵੀ ਚਲੋ ਠੀਕ ਹੈ ਕੁਝ ਯੂਨਿਟੀ ਤਾਂ ਹੈਗੀ ਆ, ਪਰ ਜਿਵੇਂ ਮੰਨ ਲਓ ਇੱਕ ਫਸ ਗਿਆ, ਦੂਜਾ ਕਈ ਵਾਰ ਜਿਹੜਾ ਉਹ ਉਹਦੇ ਤੋਂ ਜੈਲਸ ਕਰਦਾ, ਉਹ ਤਾੜੀ ਮਾਰਦਾ ਕਿ ਚੰਗਾ ਹੈ ਕੁੱਟਿਆ ਗਿਆ। ਸੋ ਇਸ ਕਰਕੇ ਬਈ ਇਹ ਚੀਜ਼ਾਂ ਹੈਗੀਆਂ ਨੇ ਮਿਊਜ਼ਿਕ ਇੰਡਸਟਰੀ ਦਾ ਜਾਂ ਫਿਲਮ ਇੰਡਸਟਰੀ ਦਾ ਇੱਕ ਲੁਕਵਾਂ ਪੱਖ ਹੈ ਕਿ ਨਵੇਂ ਕਲਾਕਾਰ ਜਦੋਂ ਕੁਝ ਐਸੇ ਬੰਦੇ ਹੁੰਦੇ ਆ ਜਿਹੜੇ ਜਿਹੜੇ ਕਹ ਲਓ ਪੈਸੇ ਧੇਲੇ ਬੰਨੀਓ ਬਈ ਸਾਰਾ ਕੁਝ ਜਿਹੜਾ ਉਹ ਰੱਖਦੇ ਨੇ, ਤਾਂ ਉਹ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੰਟਰੈਕਟ ਠੀਕ ਹੈ, ਕੰਟਰੈਕਟ ਹੁੰਦਾ, ਆਪਾਂ ਜਿਵੇਂ ਕਿਹਾ ਕਿ ਮਿਊਚੁਅਲ ਅੰਡਰਸਟੈਂਡਿੰਗ ਹੈ, ਚਲੋ ਠੀਕ ਹੈ ਤੁਸੀਂ ਪੈਸਾ ਲਾਇਆ, ਉਹਦੇ ਤੋਂ ਕੁਝ ਪਰਸੈਂਟ ਆਪਣਾ ਤੁਸੀਂ ਮੁਨਾਫਾ ਕਮਾਇਆ, ਉਸ ਤੋਂ ਬਾਅਦ ਅਗਲੇ ਨੂੰ ਰਿਲੀਜ਼ ਕਰੋ, ਉਹਨੂੰ ਕਹੋ ਕਿ ਭਾਈ ਜਾ ਤੂੰ ਕੰਟਰੈਕਟ ਚੋਂ ਆਜ਼ਾਦ ਹੈ ਆਪਦਾ। ਹਾਂ, ਜੇ ਕਿਸੇ ਦੀ ਵਧੀਆ ਨਿਭ ਗਈ ਤਾਂ ਕੰਟਰੈਕਟ ਰੀਨਿਊ ਕਰ ਲੂਗਾ ਕਿ ਹਾਂ ਭਾਈ ਤੂੰ ਆਹ ਪੈਸੇ ਇੰਨੇ ਕੁ ਲਾਏਂਗਾ, ਅੱਗੇ ਆਪਣੀ ਜਿਹੜੀ ਕਮਾਈ ਹੋਊਗੀ ਆਪਾਂ ਉਹ ਸ਼ੇਅਰ ਕਰ ਲਾਂਗੇ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਫਿਲਮ ਇੰਡਸਟਰੀ ਅਤੇ ਮਿਊਜ਼ਿਕ ਇੰਡਸਟਰੀ 'ਚ ਚੱਲਦਾ ਹੈ। ਤਾਂ Sunanda Sharma ਮੇਰੇ ਖਿਆਲ ਦੇ ਨਾਲ ਇੱਕ ਬਹਾਦਰ ਬੱਚੀ ਨਿਕਲੀ ਹੈ, ਮੈਂ ਉਸ ਨੂੰ ਸ਼ਾਬਾਸ਼ੀ ਦੇਵਾਂਗਾ। ਸਾਡੀਆਂ ਤਾਂ ਚਲੋ ਧੀਆਂ ਭੈਣਾਂ ਗਾਇਕੀ ਨਾਲ ਸਹਿਮਤੀ ਅਸਹਿਮਤੀ ਚੱਲਦੀ ਹੈ, ਕਿ ਉਹਨੇ ਘੱਟੋ ਘੱਟ ਆਪਣਾ ਦੁੱਖ ਦਰਦ ਦੱਸ ਦਿੱਤਾ ਅਤੇ ਇਸ ਮਾਮਲੇ ਨੂੰ ਛੋਹਿਆ, ਠੀਕ ਹੈ ਨਾ ਜੀ, ਇਸ ਮਾਮਲੇ ਨੂੰ ਛੋਹਿਆ। ਰੁਪਿੰਦਰ ਹੋਂਡਾ ਦਾ ਵੀ ਰੌਲਾ ਸੀ, ਉਸਤਾਦ ਦਖਲ ਦੇ ਰਿਹਾ ਸੀ। ਬਿਲਕੁਲ ਬਿਲਕੁਲ ਆਹੀ ਚੀਜ਼ਾਂ ਨੇ ਕਿ ਠੀਕ ਹੈ ਯਾਰ। ਹੁਣ ਮੰਨ ਲਓ ਮੈਂ ਇੱਕ ਗੱਲ ਕਹਿਣਾ, ਮਿਸਾਲ ਦਿੰਦਾ, ਮੇਰੇ ਨਾਲ ਬਹੁਤ ਮੁੰਡੇ ਕੰਮ ਕਰਕੇ ਗਏ ਆ, ਬਹੁਤ, ਇਹ ਨਹੀਂ ਮੈਂ ਸੈਂਕੜੇ। ਬਾਅਦ ਦੇ ਵਿੱਚ ਚਲੋ ਇੱਕ ਮੌਕਾ ਆਉਂਦਾ, ਅਗਲਾ ਉਹ ਗਾਂਹ ਚਲੇ ਜਾਂਦਾ। ਤਾਂ ਮੇਰਾ ਕੀ ਹੱਕ ਹੈ ਮੈਂ ਕਹਾਂ ਮੇਰਾ ਚੇਲਾ ਸੀ, ਫਲਾਣ ਸੀ, ਢਮਕਾ? ਜਿੰਨਾ ਚਿਰ ਸੀਗੇ ਠੀਕ ਆ, ਸਿੱਖਿਆ ਸਿਖਾਇਆ, ਉਸ ਤੋਂ ਬਾਅਦ ਉੱਡਣ ਦਿਓ ਉਹਨਾਂ ਨੂੰ, ਉਹਨਾਂ ਦੇ ਪਰਾਂ 'ਚ ਜਾਨ ਆ, ਜਾਣ ਦਿਓ ਜਿੱਥੋਂ ਤੱਕ ਜਾਂਦੇ ਯਾਰ, ਇਨਸਾਨੀਅਤ ਨਹੀਂ ਹੈਗੀ। ਸੋ ਇਹੀ ਸਾਰਾ ਕੁਝ ਹੈ ਕਿ ਭਾਈ ਇਹ ਮਿਊਜ਼ਿਕ ਇੰਡਸਟਰੀ ਦਾ ਇੱਕ ਕਾਲਾ ਪੱਖ ਹੈ, ਕਾਲਾ ਅਧਿਆਇ ਆ। ਇੱਥੇ ਢਿੱਡਾਂ ਨੂੰ ਢਿੱਡ ਖਾ ਜਾਂਦੇ ਆ, ਇੱਥੇ ਬਹੁਤ ਕਰੀਬੀ ਯਾਰ ਦੋਸਤੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ। ਇਹ ਬੜੀ ਕਹਿ ਲਓ ਕਿ ਵੱਖਰੀ ਜਿਹੀ ਦੁਨੀਆ ਹੈ, ਇਹਦੇ 'ਚ ਠਹਿਰਨਾ ਵੀ ਆਮ ਬੰਦੇ ਦਾ ਕੰਮ ਨਹੀਂ ਜੇ ਹੈਗਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ। ਤੋ ਖੈਰ ਇਹ Sunanda Sharma ਦੇ ਨਾਲ ਇਹਨਾਂ ਨੂੰ ਖੜਨਾ ਚਾਹੀਦਾ, ਤੇ ਵੈਸੇ ਵੀ ਜਿਹੜੇ ਕੋਈ ਇਦਾਂ ਦੇ ਕਰ ਰਹੇ ਆ ਯਾਰ, ਉਹਨਾਂ ਨੂੰ ਚਾਹੀਦਾ ਕਿ ਨਹੀਂ, ਤਰਸ ਖਾਓ। ਜੇ ਕੁੜੀ ਕੋਲ ਘਰ ਨਹੀਂ ਆਪਦਾ, ਪਿਤਾ ਉਹਦਾ ਗੁਜ਼ਰਿਆ, ਠੀਕ ਆ ਕੋਈ, ਚਲੋ ਜੇ ਕੰਟਰੈਕਟ ਦਾ ਕੋਈ ਹੈ ਵੀ ਤਾਂ ਬੈਠ ਕੇ ਨਿਬੇੜ ਲਿਆ ਜਾਣਾ ਚਾਹੀਦਾ। ਬਾਕੀ ਹੁਣ ਦੂਸਰਾ ਪੱਖ ਜਦੋਂ ਆਏਗਾ ਤੇ ਉਦੋਂ ਆਪਾਂ ਵੇਖਾਂਗੇ। ਤਾਂ ਬਹਿਰਹਾਲ ਲਈਏ ਇਜਾਜ਼ਤ ਜੀ, ਪੈਂਤੀ ਮਿੰਟ ਲਾਤੇ ਅੱਜ। ਸਿਹਤਯਾਬੀ ਹੋਣ ਤੋਂ ਬਾਅਦ ਮੇਰਾ ਪਹਿਲਾ ਲਾਈਵ ਸੀਗਾ। ਬਿਮਾਰੀ ਸ਼ੁਮਾਰੀ 'ਚ ਦੋ ਤਿੰਨ ਹਫ਼ਤੇ ਕਰਦਾ ਰਿਹਾ, ਇੱਧਰ ਉੱਧਰ ਵਿਆਹ ਸ਼ਾਦੀਆਂ ਸੀ ਉਸ ਤੋਂ ਪਹਿਲਾਂ, ਤੇ ਭੱਜਦਿਆਂ ਨੱਸਦਿਆਂ ਵੀ ਕੀਤਾ ਲਾਈਵ। ਤਾਂ ਹੁਣ ਸਿਹਤਯਾਬੀ ਹੋਈ, ਉਸ ਤੋਂ ਬਾਅਦ ਪਹਿਲਾ ਲਾਈਵ ਸੀਗਾ। ਸਿੰਗਰ ਕਦੇ ਵੀ ਨਾਲ ਦੇ ਨਾਲ ਨਹੀਂ ਖੜਦੇ। ਬਿਲਕੁਲ ਜੀ, ਬਿਲਕੁਲ ਬਿਲਕੁਲ। ਮੈਂ ਕਿਹਾ।